ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਤੇ ਆਪਣਾ ਕੋਈ ਟਰੈਕਟਰ ਸੇਲ ਕਰਵਾਉਂਦਾਗਾ, ਉਹਦਾ ਆਪਾਂ ਅਲੱਗ ਮਾਨਤਾਨ ਕਰਾਂਗੇ।
ਲੈ ਵੀ ਇੱਕ ਤਾਂ ਸ਼ੇਅਰ ਕਰਕੇ ਆ ਜਾਓ, ਇਹਨਾਂ ਨੂੰ ਸਕਰੀਨਸ਼ਾਟ ਦਿਖਾ ਦਿਓ ਵੀ ਹਾਂ ਅਸੀਂ ਆਹ ਵੀਡੀਓ ਸ਼ੇਅਰ ਕੀਤੀ ਆ, ਤੁਹਾਨੂੰ ਬਾਈ ਡਿਸਕਾਊਂਟ ਬਹੁਤ ਮਿਲ ਜੂਗਾ ਇੱਥੋਂ। ਮੈਂ ਇਹ ਗੱਲ ਵੀ ਦਾਅਵੇ ਨਾਲ ਕਹਿ ਸਕਦਾ ਵੀ ਤੁਸੀਂ ਟਰੈਕਟਰ ਲੈਣ ਵਾਲੇ ਬਣੋ, ਜਿਹੜਾ ਟਰੈਕਟਰ ਕਹੋਗੇ ਲਾਈਨ ਲਾ ਦੇਣਗੇ ਟਰੈਕਟਰ ਦੀ।
ਇਹ 855 22 ਮਾਡਲ ਹੈ 0 ਮੀਟਰ ਹੈ, ਚੱਲਿਆ ਨਹੀਂ ਹੈ, ਆਰਸੀ ਬਣੀ ਹੋਈ ਹੈ ਇਕੱਲੀ।
ਜੀ, ਜੇ ਕਿ ਕੋਈ ਬੰਦਾ ਕਹਿੰਦਾ ਯਾਰ ਮੈਂ ਇੰਨੇ ਪੈਸੇ ਇਕੱਠੇ ਨਹੀਂ ਦੇ ਸਕਦਾ ਤੇ ਲੋਨ ਕਰਵਾਉਣਾ ਹੋਵੇ?
ਲੋਨ ਆਪਾਂ ਕਰਵਾ ਦਾਂਗੇ ਜੀ, ਘੱਟੋ ਘੱਟ 2 ਲੱਖ ਰੁਪਏ ਡਾਊਨ ਪੇਮੈਂਟ ਚਾਹੀਦੀ ਹੋਣੀ ਆ। ਤੇ ਲੈ ਆਣਾਗਾ ਜੇ ਮਹੀਨੇ ਤੇ ਲੈ ਆਣਾ, ਸਾਰੇ ਹਰੇਕ ਤਰ੍ਹਾਂ ਦਾ ਟਰੈਕਟਰ ਮਿਲ ਜੂਗਾ।
ਹਰੇਕ ਤਰ੍ਹਾਂ ਦਾ ਟਰੈਕਟਰ ਮਿਲ ਜੂ, ਜਿਹੜਾ ਮਰਜ਼ੀ ਟਰੈਕਟਰ ਤੁਸੀਂ ਆ ਕੇ ਕਹਿਣਾ ਵੀ ਆਹ ਟਰੈਕਟਰ ਸਾਨੂੰ ਚਾਹੀਦਾ, ਤੁਸੀਂ ਕਿਰਾਏ ਤੇ ਵੀ ਲਿਆ ਸਕਦੇ ਹੋ। ਤੇ ਕਾਗਜ਼ ਪੱਤਰ ਮੌਕੇ ਤੇ ਮਿਲ ਜਾਂਦੇ ਆ ਉਹਦੇ?
ਹਾਂਜੀ, ਮੌਕੇ ਤੇ ਮਿਲ ਜਾਂਦੇ ਹੈਗੇ। ਜੇ ਮੰਨ ਕੇ ਚੱਲੋ ਕਈ ਵਾਰੀ ਕੋਈ ਦਿੱਕਤ ਆਉਂਦੀ ਹੈਗੀ, ਆਰਸੀ ਨਹੀਂ ਵੀ ਆਈ ਹੁੰਦੀ ਸਾਡੇ ਕੋਲ, ਤਾਂ ਉਦੋਂ ਆਪਾਂ ਨੂੰ ਅਗਲੇ ਨੂੰ ਪੇਮੈਂਟ ਚੋਂ 1 ਲੱਖ ਰੁਪਈਆ ਛੱਡ ਦਿੰਨੇ ਆ ਵੀ ਜਦੋਂ ਆਰਸੀ ਆ ਗਈ ਉਦੋਂ ਪੇਮੈਂਟ ਲੈ ਲਾਂਗੇ ਜੀ।
ਕੋਈ ਦਿੱਕਤ ਤਾਂ ਨਹੀਂ ਆਉਂਦੀ? ਬਾਅਦ ਚੋਂ ਲੈ ਲੈਂਦੇ ਹੋ। ਠੀਕ ਆ। ਤੇ ਆਹ ਬਾਈ ਫਿਰ ਇਹਦਾ ਕੀ ਰੇਟ ਆ ਇਹਦਾ?
ਇਹਦੀ ਵੀ ਆਪਣੇ ਕੋਲ ਏਜੰਸੀ ਹੈਗੀ ਆ, ਤੁਹਾਨੂੰ ਨਵਾਂ ਪੀਸ ਦਿਖਾ ਦਿੰਦੇ ਆ ਇਹ।
ਲਓ ਵੀ ਧਾਲੀਵਾਲ ਟਰੈਕਟਰ ਵਾਲਿਆਂ ਦੇ ਬਈ ਮੈਂ ਦੁਬਾਰਾ ਲੈ ਆਇਆ ਤੁਹਾਨੂੰ, ਪਿੰਡ ਸੰਘੇੜਾ ਬਰਨਾਲੇ ਦੇ ਬਿਲਕੁਲ ਨਜ਼ਦੀਕ ਪੈ ਜਾਂਦਾ। ਤੇ ਅੱਜ ਬਾਈਆਂ ਦੇ ਕੋਲ ਬਾਈ ਓਨੇ ਟਰੈਕਟਰ ਉਦੋਂ ਵੱਧ ਹੋਣਗੇ, ਜਿਹੜੀ ਪਿਛਲੀ ਵੀਡੀਓ ਤੁਹਾਨੂੰ ਬਹੁਤ ਪਿਆਰ ਦਿੱਤਾ ਤੁਸੀਂ, ਉਦੋਂ ਵੱਧ ਟਰੈਕਟਰ ਖੜੇ ਹੋਣਗੇ ਬਾਈਆਂ ਦੇ ਕੋਲੇ, ਸਾਰੇ ਦਿਖਾਉਣੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਹਾਲ ਚਾਲ ਆ ਬਾਈ ਸਭ ਤੋਂ ਪਹਿਲਾਂ ਤਾਂ?
ਬਹੁਤ ਵਧੀਆ ਜੀ, ਠੀਕ ਹੈ।
ਤੇ ਬਾਈ ਕਿੰਨੇ ਟਰੈਕਟਰ ਹੁਣ ਇਸ ਟਾਈਮ ਤੁਹਾਡੇ ਕੋਲ ਹੋਣਗੇ?
ਇਸ ਟਾਈਮ ਆਪਣੇ ਕੋਲ 30 ਤੋਂ 35 ਟਰੈਕਟਰ ਹੈਗੇ ਆ।
30 ਤੋਂ 35 ਟਰੈਕਟਰ, 30 ਤੋਂ 35 ਟਰੈਕਟਰ ਖੜਿਆ। ਆ ਵੀ ਸੇਲ ਆ ਬਾਈ?
ਹਾਂਜੀ, ਇਹ ਵੀ ਸੇਲ ਲਈ ਆ।
ਆਜੋ ਬਾਈ, ਤੁਹਾਨੂੰ ਪਹਿਲਾਂ ਜੌਂਡੀਅਰ 4x4 ਤੋਂ ਸਟਾਰਟ ਕਰਦੇ ਆ। 5310 ਨਾ ਬਾਈ, ਇਹ ਕਿੰਨੇ ਮਾਡਲ ਆ ਵੀਰੇ?
ਹਾਂਜੀ, ਇਹ 2018 ਮਾਡਲ ਆ, ਅੱਜ ਹੀ ਲਿਆ ਹਲੇ ਆਪਾਂ, ਤਾਈਓ ਧੋਣਾ ਹੀ ਸਟਾਰਟ ਕੀਤਾ।
ਠੀਕ ਆ ਜੀ, ਡਿਟੇਲ ਕੀ
ਡਿਟੇਲ ਇਹਦੀ ਛਾਤਰੀ ਛੁਤਰੀ ਸਾਰਾ ਕੁਝ ਹੈਗੀ ਆ ਤੇ ਟੌਪ ਮਾਡਲ ਆ ਤੇ ਨਾਲ ਦੇ ਟਾਇਰ ਆ, ਅਗਲੇ ਟਾਇਰ ਆਪਾਂ ਚੇਂਜ ਕਰੇ ਅੱਜ ਤੇ ਨਵੇਂ ਪਾਤੇ ਆ।
ਜੀ? ਟੌਪ ਮਾਡਲ ਜੀ।
ਤੇ ਇਹਦੀ ਡਿਮਾਂਡ ਹੈਗੀ 8,65,000 ਰੁਪਈਆ।
8,65,000 ਰੁਪਈਆ ਜੀ।
ਪੰਜਾਬ ਨੰਬਰ ਆ, ਫਸਟ ਓਨਰ ਆ।
ਤੁਸੀਂ ਇੱਥੋਂ ਹਿਸਾਬ ਲਾ ਲਓ ਯਾਰ, ਤੁਸੀਂ ਫੋਨ ਲਾ ਕੇ ਆ ਜਾਓ, ਤੁਸੀਂ ਇਹ ਵੀ ਨਹੀਂਗਾ ਤੁਹਾਨੂੰ ਪੁੱਛਣਾ ਪਊਗਾ, ਤੁਹਾਨੂੰ ਟਰੈਕਟਰ 20 ਤੋਂ 30 ਇੱਥੇ ਤੁਹਾਨੂੰ ਮਿਲਣਗੇ। ਮੈਂ ਇਹ ਗੱਲ ਵੀ ਦਾਅਵੇ ਨਾਲ ਕਹਿ ਸਕਦਾ ਵੀ ਤੁਸੀਂ ਟਰੈਕਟਰ ਲੈਣ ਵਾਲੇ ਬਣੋ, ਜਿਹੜਾ ਟਰੈਕਟਰ ਕਹੋਗੇ ਲਾਈਨ ਲਾ ਦੇਣਗੇ ਟਰੈਕਟਰ ਦੀ। ਇੰਨੇ ਕੁ ਟਰੈਕਟਰ ਬਾਈ ਆਮ ਕਿੰਨੇ ਕੁ ਟਰੈਕਟਰ ਹੁੰਦੇ ਆ ਤੁਹਾਡੇ ਕੋਲੇ?
ਆਪਣੇ ਕੋਲੇ 30 ਟਰੈਕਟਰ ਤਾਂ ਹੁੰਦੇ ਹੀ ਆ ਯਾਰ ਵਕਤ, ਹਾਂ ਵਧ ਜਾਂਦੇ ਹੈਗੇ।
30 ਟਰੈਕਟਰ। ਤੇ ਬਾਈ ਪਿਛਲੀ ਵੀਡੀਓ ਜਿਹੜੀ ਪਾਈ ਸੀਗੀ ਉਹ ਉਹਦੇ ਵਾਲੇ ਸਾਰੇ ਹੈਗੇ ਟਰੈਕਟਰ ਕਿ ਵਿਕ ਗਏ ਸਾਰੇ ਉਹਨਾਂ ਚੋਂ?
ਉਹਨਾਂ 'ਚੋਂ ਕੁਝ ਟਰੈਕਟਰ ਖੜੇ ਹੈਗੇ ਜਿਨ੍ਹਾਂ ਦੇ ਕੋਈ ਪੇਪਰ ਨਹੀਂ ਸੀ ਆਏ, ਉਹ ਹੁਣ ਇਸ ਵਾਰ ਆ ਗਏ ਹੈਗੇ, ਉਹ ਆਪਾਂ ਦੱਸ ਦਾਂਗੇ। ਕੁਝ ਟਰੈਕਟਰ ਸੇਲ ਹੋ ਗਿਆ।
ਬਾਕੀ ਨਵੇਂ ਹੀ ਆ, ਬਾਕੀ ਨਵੇਂ ਆ। ਤੇ ਆਹ 855 ਆ ਗਿਆ ਜੀ, ਇਹਦੇ ਬਾਰੇ ਦੱਸਿਓ ਮਾੜਾ ਜਿਹਾ
ਇਹ 855 22 ਮਾਡਲ ਹੈ, 0 ਮੀਟਰ ਹੈ, ਚੱਲਿਆ ਨਹੀਂ ਹੈ, ਆਰਸੀ ਬਣੀ ਹੋਈ ਹੈ ਇਕੱਲੀ ਤੇ 0 ਮੀਟਰ ਹੈ।
ਜੀ। 0 ਮੀਟਰ ਆ ਜਮਾ, 22 ਮਾਡਲ ਆ ਵੀ 0 ਮੀਟਰ ਆ। ਇਹ ਕਹਿ ਲਓ ਤੁਸੀਂ ਵੀ ਆ ਕੇ ਖੜ ਗਿਆ, ਚਲਾਇਆ ਨਹੀਂ ਕਿਸੇ ਨੇ, ਹਨਾ ਜੀ?
ਹਾਂ, 3 ਸਪੀਡ ਆ, ਟੌਪ ਮਾਡਲ ਆ ਤੇ ਇਹਦੀ ਡਿਮਾਂਡ ਹੈਗੀ ਆ 7,90,000 ਰੁਪਈਆ।
ਟੌਪ ਮਾਡਲ ਆ, ਠੀਕ ਆ। 7,90,000 ਰੁਪਏ ਦੇ ਵਿੱਚ ਆਹ ਟਰੈਕਟਰ ਤੁਹਾਡਾ ਹੋ ਜਾਊਗਾ ਜੀ, ਜਮਾਂ ਨਵਾਂ ਟਰੈਕਟਰ ਆ।
ਹਾਂਜੀ
ਤੁਸੀਂ ਇਹ ਹਿਸਾਬ ਲਾ ਲਓ ਬਈ ਇੱਕ ਹਿਸਾਬ ਨਾਲ ਏਜੰਸੀ ਚੋਂ ਨਿਕਲਿਆ ਕਹਿ ਸਕਦੇ ਹੋ, ਮਾਡਲ ਹੀ ਬਾਈ ਆ ਨਾ ਜੀ।
ਹਾਂਜੀ ਹਾਂਜੀ ਹਾਂਜੀ
ਫਿਰ ਆ ਗਏ ਜੀ ਇਧਰਲੇ ਪਾਸੇ ਅਰਜਨ ਨੋਵੋ, ਇਹਦੇ ਬਾਰੇ ਦੱਸੋ ਜੀ।
ਇਹ ਵੀ 2022 ਮਾਡਲ ਹੈ ਜੀ, ਫੁੱਲ ਟੌਪ ਮਾਡਲ ਆ, ਚੇਂਜਰ ਵਾਲਾ ਗਾ ਤੇ ਰਿਵਰਸ ਪੀਟੀਓ ਚ ਹੈਗਾ, ਡਬਲ ਡਿਸਟ੍ਰੀਬਿਊਟਰ ਆ।
ਠੀਕ ਆ, ਡਬਲ ਡਿਸਟ੍ਰੀਬਿਊਟਰ ਆ, ਰਿਵਰਸ ਪੀਟੀਓ ਆ, ਚੇਂਜਰ ਵਾਲਾ ਜੀ।
ਹਾਂ, ਫਸਟ ਓਨਰ ਹੈ ਵੀ ਤੇ ਇਹਦੀ ਡਿਮਾਂਡ ਹੈਗੀ ਆ 7,75,000 ਰੁਪਈਆ।
7,75,000 ਰੁਪਏ, 7,75,000 ਰੁਪਏ ਬਈ ਇਹਦੀ ਡਿਮਾਂਡ ਆ। ਫਿਰ ਆ ਗਿਆ ਸੋਨਾਲੀਕਾ DI 60।
ਇਹ ਵੀ 2022 ਮਾਡਲ ਹੈ ਤੇ ਫੁੱਲ ਟੌਪ ਮਾਡਲ ਆ, ਅੱਡ ਕਲੱਚ ਵਾਲਾ ਗਾ, 1000 ਕੁ ਘੰਟਾ ਚੱਲਿਆ ਆ ਤੇ 22 ਮਾਡਲ ਆ।
ਠੀਕ ਆ ਜੀ। ਜੀ
ਇਹਦੀ ਕੀਮਤ ਹੈਗੀ ਹੈਗੀ 7,45,000 ਰੁਪਈਆ।
ਜੀ, 7,45,000 ਰੁਪਏ ਇਹਦੀ ਕੀਮਤ ਆ।
ਹੁਣ ਬਈ ਮੇਨ ਗੱਲ ਇਹ ਕਰ ਲੈਂਦੇ ਵੀ ਜੇ ਕੋਈ ਬੰਦਾ ਕਹਿੰਦਾ ਯਾਰ ਮੈਂ ਇੰਨੇ ਪੈਸੇ ਇਕੱਠੇ ਨਹੀਂ ਦੇ ਸਕਦਾ ਤੇ ਲੋਨ ਕਰਵਾਉਣਾ ਹੋਵੇ?
ਲੋਨ ਆਪਾਂ ਕਰਵਾ ਦਾਂਗੇ ਜੀ, ਘੱਟੋ ਘੱਟ 2 ਲੱਖ ਰੁਪਈਆ ਡਾਊਨ ਪੇਮੈਂਟ ਚਾਹੀਦੀ ਹੋਣੀ ਆ। ਕਿਸੇ ਟਰੈਕਟਰ ਤੇ 50,000 ਵੱਧ ਵੀ ਸਕਦਾ ਹੈਗਾ ਡਾਊਨ ਪੇਮੈਂਟ, ਕਿਸੇ ਤੇ ਘੱਟ ਵੀ ਸਕਦੀ ਆ।
ਜੀ, ਵੀ 2 ਲੱਖ ਰੁਪਏ ਡਾਊਨ ਪੇਮੈਂਟ ਦੇਣੀ ਪੈਣੀ ਵੀ ਭਾਵੇਂ ਟਰੈਕਟਰ ਪੁਰਾਣਾ ਮਾਡਲ ਹੋਵੇ।
ਹਾਂਜੀ, ਬਾਕੀ ਲੋਨ ਕਰਵਾ ਦਾਂਗੇ। ਨਹੀਂ, 10 ਮਾਡਲ ਤੋਂ ਉੱਪਰ ਤੱਕ ਹੀ ਲੋਨ ਕਰਵਾ ਸਕਦੇ ਆਪਾਂ, ਜਿਹੜੀ ਗੱਲ ਹੋਊਗੀ ਉਨੀ ਦੱਸਾਂਗੇ।
ਕਿੰਨੇ ਜੇ ਮੰਨ ਕੇ ਚਲੋ ਟਰੈਕਟਰ ਦੀ ਕੀਮਤ 3 ਲੱਖ ਰੁਪਈਆ, ਉਹ 'ਚ ਵੀ 2 ਲੱਖ ਦੇਣਾ ਪਊਗਾ?
ਉਹ 'ਚੋਂ ਵੀ 2 ਲੱਖ ਦੇਣਾ, ਲੱਖ ਕੁ ਦਾ ਹੋ ਜਾਂਦਾ ਉਹ ਤਾਂ ਕੋਈ ਗੱਲ ਨਹੀਂ।
ਵੀ 2 ਲੱਖ, ਜੇ 10 ਲੱਖ ਦਾ ਤਾਂ ਵੀ 2 ਲੱਖ।
ਹਾਂਜੀ ਹਾਂਜੀ
ਠੀਕ ਆ। ਜੇ ਤੁਸੀਂ ਵੱਡਾ ਟਰੈਕਟਰ ਲੈਣਾ ਤਾਂ ਵੀ 2 ਲੱਖ ਰੁਪਈਆ, 2 ਲੱਖ ਤਾਂ ਤੁਹਾਨੂੰ ਮਿਨੀਮਮ ਦੇਣਾ ਹੀ ਪਊਗਾ ਨਾ ਜੀ।
ਹਾਂਜੀ।
ਨਿਊ ਹਾਲੈਂਡ ਖੜਾ ਜੀ 36 ਦੀ।
ਇਹ 2021 ਮਾਡਲ ਆ ਜੀ, 1000 ਘੰਟਾ ਚੱਲਿਆ ਵੀ ਤੇ 1100 ਚੱਲਿਆ ਹੋਣਾ, 1000 1100 ਨੂੰ ਆਈਡੀਆ ਦੇ ਦਾਂਗੇ ਇੱਕ।
ਠੀਕ ਆ ਜੀ। ਜੀ ਜੀ
ਇਹ ਵੀ ਟੌਪ ਮਾਡਲ ਹੈਗਾ ਤੇ ਪੰਜਾਬ ਨੰਬਰ ਆ, ਫਸਟ ਓਨਰ ਆ।
ਜੀ।
ਇਹਦੀ ਡਿਮਾਂਡ ਹੈਗੀ ਆ ਕਿ 7,85,000 ਰੁਪਿਆ।
7,85,000 ਰੁਪਈਆ ਬਈ ਇਹਦੀ ਡਿਮਾਂਡ ਆ। ਟਰੈਕਟਰ ਤੁਸੀਂ ਕਿਰਾ ਇੱਕ ਵਾਰ ਦੇਖ ਲਓ ਬਈ, ਨਵਾਂ ਟਰੈਕਟਰ ਆ, ਜਮਾਂ ਲਿਸ਼ਕਾਂ ਮਾਰਦਾ ਖੜਾ ਇੱਥੇ। ਤੇ ਹੁਣ ਬਈ ਇੱਕ ਗੱਲ ਤੁਹਾਨੂੰ ਮੈਂ ਹੋਰ ਕਹਿਣੀ ਚਾਹੂੰਗਾ ਵੀ ਤੁਹਾਨੂੰ ਪੁੱਛ ਲੈਂਦੇ ਚੱਲ ਵੀ ਜਿਹੜਾ ਬੰਦਾ ਆਪਣੀ ਇਹ ਵੀਡੀਓ ਨੂੰ ਸ਼ੇਅਰ ਕਰਦਾ ਉਹਦੇ ਲਈ ਕੋਈ ਆਫਰ ਹੈਗੀ ਆ?
ਹਾਂ, ਉਹਦਾ ਮਾਣ ਤਾਣ ਆਪਾਂ ਅਲੱਗ ਤੋਂ ਕਰਾਂਗੇ, ਉਹ ਕੋਈ ਗੱਲ ਨਹੀਂ ਆ।
ਅੱਛਾ, ਉਹ ਅਲੱਗ ਤੋਂ।
ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਤੇ ਆਪਣਾ ਕੋਈ ਟਰੈਕਟਰ ਸੇਲ ਕਰਵਾਉਂਦਾ ਹੈਗਾ, ਉਹਦਾ ਆਪਾਂ ਅਲੱਗ ਮਾਣ ਤਾਣ ਕਰਾਂਗੇ।
ਹਾਂ ਜੀ। ਲੈ ਵੀ ਇੱਕ ਤਾਂ ਸ਼ੇਅਰ ਕਰਕੇ ਆ ਜਾਓ, ਇਹਨਾਂ ਨੂੰ ਸਕਰੀਨਸ਼ਾਟ ਦਿਖਾ ਦਿਓ ਵੀ ਹਾਂ ਅਸੀਂ ਆਹ ਵੀਡੀਓ ਸ਼ੇਅਰ ਕੀਤੀ ਆ, ਤੁਹਾਨੂੰ ਬਾਈ ਡਿਸਕਾਊਂਟ ਬਹੁਤ ਮਿਲ ਜੂਗਾ ਇੱਥੋਂ।
ਹਾਂਜੀ।
ਤੇ ਫਿਰ ਆ ਗਿਆ ਜੀ ਜੌਂਡੀਅਰ 5405, ਇਹਦੇ ਬਾਰੇ ਦੱਸੋ ਜੀ।
ਇਹ 2019 ਮਾਡਲ ਹੈ, 1200 ਘੰਟਾ ਚੱਲਿਆ ਗਿਆ, ਏਜੰਸੀ ਰਿਕਾਰਡ ਚੱਲਿਆ ਗਾ ਤੇ ਪਿੱਛੇ ਵੇਟ ਲੱਗਿਆ ਕਿ ਇੱਕ ਇਹਨੂੰ, ਤੇ ਛਤਰੀ ਤੁਸੀਂ ਦੇਖ ਹੀ ਲਈ ਆ ਫਾਈਬਰ ਦੀ ਜਿਹੜੀ ਲੱਗੀ ਆ।
ਜੀ ਠੀਕ ਆ ਜੀ। ਜੀ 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 ਜੀ।
ਇਹਦੀ ਡਿਮਾਂਡ ਹੈਗੀ ਆ 7,90,000 ਰੁਪਈਆ।
7,90,000 ਰੁਪਏ ਬਾਈ ਇਹਦੀ ਡਿਮਾਂਡ ਆ।
ਹਾਂਜੀ।
ਇਧਰਲੇ ਪਾਸੇ ਵੀਰੇ ਕੈਮਰਾ ਮਾਰ ਦਿਓ ਮਾੜਾ ਜਿਹਾ, ਤੇ ਇਧਰਲੇ ਪਾਸੇ ਜੌਂਡੀਅਰ ਤਿੰਨ ਹੋਰ ਖੜੇ ਆ, ਇਹਨਾਂ ਬਾਰੇ ਵੀ ਪੁੱਛ ਲੈਂਦੇ ਆ। ਇੱਕ ਖੜਾ 5405, ਦੋ ਖੜੇ ਆ ਤੇ 5310 ਵਿਚਾਲੇ ਖੜਾ ਨਾ ਜੀ।
ਇਹ ਵੀ 2019 ਮਾਡਲ ਹੈ, 5405, 1700 ਘੰਟਾ ਚੱਲਿਆ ਗਾ ਤੇ ਇਹਦੇ ਪਿੱਛੇ ਵੀ ਇੱਕ ਇੱਕ ਵੇਟ ਲੱਗਿਆ ਲੋਹੇ ਦਾ ਤੇ 7,90,000 ਰੁਪਈਆ ਡਿਮਾਂਡ ਇਹਦੀ ਆ।
ਠੀਕ ਹੈ ਜੀ। ਜੀ ਹਾਂਜੀ। 7,90,000 ਰੁਪਏ ਬਾਈ ਇਹਦੀ ਡਿਮਾਂਡ ਆ। ਫਿਰ ਆ ਗਿਆ 5310 ਵੀਰੇ।
ਇਹ 2022 ਮਾਡਲ ਆ, ਪੰਜਾਬ ਨੰਬਰ ਆ, ਫਸਟ ਓਨਰ ਆ, 900 ਘੰਟਾ ਚੱਲਿਆ, ਫੁੱਲ ਟੌਪ ਮਾਡਲ ਆ।
ਠੀਕ ਆ ਜੀ। ਫੁੱਲ ਟੌਪ ਮਾਡਲ ਆ, 900 ਘੰਟਾ ਚੱਲਿਆ ਹੋਇਆ, ਬਾਕੀ ਦੇਖ ਸਕਦੇ ਹੋ ਤੁਸੀਂ।
ਇਹਦੀ ਡਿਮਾਂਡ ਹੈਗੀ 8,75,000 ਰੁਪਈਆ। ਹਾਂਜੀ।
8,75,000 ਰੁਪਏ। ਤੇ ਨੰਬਰ ਬਾਈ ਲੋਕਲ ਹੀ ਹੋਣਗੇ ਜਾਂ ਕਿਵੇਂ ਵੀ ਪੰਜਾਬ ਦੀ?
ਆ ਨੰਬਰ ਹੋਣਗੇ ਪੰਜਾਬ ਬਸ, ਹਾਂ, ਬਾਹਰਲਾ ਨੰਬਰ ਨਹੀਂ ਹੋਣਾ।
ਪੰਜਾਬ ਦੇ, ਬਾਹਰਲਾ ਨੰਬਰ ਨਹੀਂ ਹੁੰਦਾ ਜੀ। ਜੀ। ਤੇ ਆਹ 5405 ਖੜਾ ਜੀ।
ਇਹ 2020 ਮਾਡਲ ਆ ਗਿਆ ਜੀ ਆਪਣੇ ਕੋਲੇ ਤੇ ਚੱਲਿਆ ਇਹ 1700 ਘੰਟਾ ਆ, ਪੰਜਾਬ ਨੰਬਰ ਹੈ ਵੀ, ਤੇ ਇਹਦੀ ਡਿਮਾਂਡ ਹੈਗੀ ਆ 7,90,000 ਰੁਪਈਆ।
ਜੀ ਜੀ। 7,90,000 ਰੁਪਏ। ਹੁਣ ਜੇ ਬਾਈ ਕਿਸੇ ਨੇ ਟਰੈਕਟਰ ਨਹੀਂ ਲੈਣਾ, ਉਹਦਾ ਸਰਦਾ ਵਾ, ਤੇ ਜਾਂ ਕੋਈ ਟਰੈਕਟਰ ਉਹਨਾਂ ਦੇ ਕੋਲ ਅੱਗੇ ਹੈਗੇ ਆ, ਟਰੈਕਟਰ ਇੱਕ ਤਾਂ ਜ਼ਿਆਦਾ ਚਾਹੀਦਾ ਵਾ ਤੇ ਕਿਰਾਏ ਤੇ ਲੈਣਾ ਹੋਵੇ ਉਹ ਲੈ ਸਕਦੇ?
ਹਾਂਜੀ ਹਾਂਜੀ ਹਾਂਜੀ। ਉਹ ਵੀ ਮਿਲ ਜਾਂਦਾ ਜੀ ਆਪਾਂ ਤੋਂ, ਹਾਂ, ਕਿਰਾਏ ਦਾ ਕੰਮ ਆਪਾਂ ਕਰਦੇ ਆਂ।
ਲੈ ਵੀ ਕਿਰਾਏ ਤੇ ਵੀ ਲੈ ਵੀ ਕਿਰਾਏ ਤੇ ਵੀ ਟਰੈਕਟਰ ਮਿਲ ਜੂਗਾ, ਜਿਹੜੇ ਮਰਜ਼ੀ ਟਰੈਕਟਰ ਤੇ ਆ ਕੇ ਹੱਥ ਧਰ ਦਿਓ।
ਚਾਹੇ ਦਿਹਾੜੀ ਤੇ ਲੈ ਆਣਾਗਾ, ਜੇ ਮਹੀਨੇ ਤੇ ਲੈ ਆਣਾ, ਸਾਰੇ ਹਰੇਕ ਤਰ੍ਹਾਂ ਦਾ ਟਰੈਕਟਰ ਮਿਲ ਜੂਗਾ।
ਜੀ, ਹਰੇਕ ਤਰ੍ਹਾਂ ਦਾ ਟਰੈਕਟਰ ਮਿਲ ਜੂ, ਜਿਹੜਾ ਮਰਜ਼ੀ ਟਰੈਕਟਰ ਤੁਸੀਂ ਆ ਕੇ ਕਹਿਣਾ ਵੀ ਆਹ ਟਰੈਕਟਰ ਸਾਨੂੰ ਚਾਹੀਦਾ, ਤੁਸੀਂ ਕਿਰਾਏ ਤੇ ਵੀ ਲਿਆ ਸਕਦੇ ਨਾ। ਉਹ ਤੁਸੀਂ ਅਲੱਗ ਤੋਂ ਫੋਨ ਤੇ ਗੱਲ ਕਰ ਲਿਓ ਬਾਈਆਂ ਨਾਲ।
ਹਾਂਜੀ ਹਾਂਜੀ
ਅੱਗੇ ਪ੍ਰੀਤ ਖੜਾ ਜੀ, ਇੱਧਰ ਪ੍ਰੀਤ ਖੜਾ ਜੀ।
ਹਾਂਜੀ ਹਾਂਜੀ ਹਾਂਜੀ, ਉਹ ਕੋਈ ਗੱਲ ਨਹੀਂ। ਇਹ 2021 ਮਾਡਲ ਹੈ ਜੀ, ਸਾਈਡ ਗੇਅਰ ਆ, ਪੰਜਾਬ ਨੰਬਰ ਆ, 800 ਘੰਟਾ ਚੱਲਿਆ ਆ ਤੇ ਇਹਦੀ ਡਿਮਾਂਡ ਹੈਗੀ ਆ 4,85,000 ਰੁਪਈਆ।
ਜੀ ਜੀ ਜੀ। 4,85,000 ਰੁਪਏ। ਬਾਕੀ ਪ੍ਰੀਤ ਬਾਰੇ ਤਾਂ ਬਾਈਆਂ ਨੂੰ ਜ਼ਿਆਦਾ ਪਤਾ, ਇਹਨਾਂ ਦੀ ਆਪਦੀ ਏਜੰਸੀ ਆ ਪ੍ਰੀਤ ਦੇ ਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਨਵੇਂ ਟਰੈਕਟਰ ਹੁੰਦੇ ਆ ਬਈ ਪ੍ਰੀਤ ਸਾਰੇ ਨਾ ਜੀ?
ਨਵੇਂ ਟਰੈਕਟਰ ਆਪਣੇ ਕੋਲੇ ਹੁੰਦੇ ਆ।
ਜੀ, ਬਾਈਆਂ ਦੀ ਏਜੰਸੀ ਆ ਨਾਲ ਹੀ ਬਾਈ, ਤੇ ਬਾਕੀ ਇੱਧਰ ਸੇਲ ਪਰਚੇਜ ਵਾਲੇ ਵੀ ਹੁੰਦੇ ਆ।
ਤੇ ਇਧਰਲੇ ਪਾਸੇ ਵੀ ਅਰਜਨ ਨੋਵੋ।
ਇਹ ਟਰੈਕਟਰ ਆਪਣੇ ਕੋਲੇ ਪਹਿਲਾਂ ਵਾਲੀ ਵੀਡੀਓ 'ਚ ਵੀ ਹੈਗਾ ਸੀਗਾ ਤੇ ਇਹਦਾ ਆਪਾਂ ਰੇਟ ਦੱਸਣਾ ਰਹਿ ਗਿਆ ਸੀ ਉਦੋਂ।
ਅੱਛਾ, ਠੀਕ ਹੈ ਜੀ।
2019 ਮਾਡਲ ਹੈ ਤੇ ਇਹਦੀ ਡਿਮਾਂਡ ਹੈਗੀ 8,10,000 ਰੁਪਇਆ।
ਇਹਦਾ ਬਈ ਰੇਟ ਹੈਗਾ 8,10,000 ਰੁਪਈਆ। ਤੇ ਹੁਣ ਬਈ ਇੱਕ ਗੱਲ ਹੋਰ ਆ ਵੀ ਜੇ ਮੰਨ ਕੇ ਚਲੋ ਹੁਣ ਤੁਹਾਡੇ ਕੋਲੇ ਨਵੇਂ ਟਰੈਕਟਰ ਹੁੰਦੇ ਆ ਪ੍ਰੀਤ ਕੰਪਨੀ ਦੇ, ਤੇ ਹੁਣ ਜੇ ਕਿਸੇ ਨੇ ਆਪਦਾ ਪੁਰਾਣਾ ਟਰੈਕਟਰ ਵਿੱਚ ਕਟਾ ਕੇ ਉਹ ਲੈਣਾ ਹੋਵੇ ਵੀ ਲੈ ਸਕਦਾ?
ਹਾਂਜੀ, ਹਾਂ, ਉਹ ਵੀ ਪੁਰਾਣਾ ਟਰੈਕਟਰ ਆਪਾਂ ਹਰੇਕ ਤਰ੍ਹਾਂ ਦਾ ਕੱਟ ਲੈਂਦੇ, ਤੇ ਪੁਰਾਣੇ 'ਚ ਵੀ ਪੁਰਾਣਾ ਕੱਟ ਲੈਂਦੇ, ਕੋਈ ਛੋਟਾ ਆ ਜਾਂਦਾ ਉਹ ਵੀ ਕੱਟ ਲੈਂਦੇ।
ਤੇ ਜੇ ਤੇ ਇਹਨਾਂ ਚੋਂ ਕੋਈ ਟਰੈਕਟਰ ਲੈ ਕੇ ਕੋਈ ਵਿੱਚ ਕਟਾਉਣਾ ਉਹ ਵੀ ਕਰ ਲੈਣਾ, ਤੇ ਜੇ ਊਂ ਕੋਈ ਸਿੱਧਾ ਵੇਚਣਾ ਹੋਵੇ ਅਗਲੇ ਨੂੰ ਉਹ ਵੀ ਲੈ ਸਕਦਾ ਘਰੋਂ ਹੈ ਜੀ।
ਹਾਂ, ਉਹ ਵੀ ਕਰ ਲੈਂਦੇ। ਨਹੀਂ, ਉਹ ਵੀ ਲੈ ਲੈਂਦੇ ਹਾਂ, ਉਹ ਕੋਈ ਗੱਲ ਨਹੀਂ।
ਪੰਜਾਬ ਨੰਬਰ ਹੋਣਾ ਚਾਹੀਦਾ ਜੀ। ਤੇ ਬਾਕੀ ਇਧਰਲੇ ਪਾਸੇ ਪ੍ਰੀਤ ਖੜਾ ਜੀ 7549 ਹਨਾ ਜੀ।
ਇਹ 7549, ਹਾਂਜੀ, 4 ਵੀਲ ਆ, 2017 ਮਾਡਲ ਆ, ਪੰਜਾਬ ਨੰਬਰ ਆ ਤੇ ਇਹਦੀ ਡਿਮਾਂਡ ਹੈਗੀ ਆ 6.5 ਲੱਖ ਰੁਪਇਆ।
ਇਹ 4x4 ਆ ਗਿਆ ਜੀ। ਜੀ, 6.5 ਲੱਖ ਰੁਪਏ ਦੀ ਡਿਮਾਂਡ ਆ ਜੀ। ਫਿਰ 56 20 ਨਿਊ ਹੋਲੈਂਡ ਆ ਗਿਆ ਅੱਗੇ ਜੀ।
ਹਾਂ, ਇਹ 2022 ਮਾਡਲ ਆ ਜੀ, ਫੁੱਲ ਟੌਪ ਮਾਡਲ ਆ ਤੇ ਏਜੰਸੀ ਰਿਕਾਰਡ 'ਚ 900 ਘੰਟਾ ਚੱਲਿਆ ਇਹ।
ਜੀ ਜੀ,
ਇਹਦੀ ਕੀਮਤ ਹੈਗੀ 12,45,000 ਰੁਪਇਆ।
12,45,000 ਰੁਪਏ ਦੇ ਵਿੱਚ ਤੁਹਾਨੂੰ ਆਹ ਟਰੈਕਟਰ ਮਿਲ ਜੂਗਾ ਜੀ। ਅੱਗੇ ਫਿਰ ਸਵਰਾਜ 963 ਖੜਾ ਐਫਈ।
ਇਹ 2020 ਮਾਡਲ ਹੈ ਜੀ ਤੇ 1200-1300 ਘੰਟਾ ਇਹ ਚੱਲਿਆ ਹੋਣਾ ਤੇ ਇਹਦੀ ਡਿਮਾਂਡ ਹੈਗੀ 6,65,000 ਰੁਪਇਆ।
ਠੀਕ ਆ, 6,65,000 ਰੁਪਏ। ਇਹ ਟਰੈਕਟਰ ਤੁਹਾਨੂੰ 6,65,000 ਦੇ ਵਿੱਚ ਮਿਲ ਜੂਗਾ, ਜਮਾ ਨਵਾਂ ਟਰੈਕਟਰ।
ਹਾਂਜੀ ਜੀ।
ਤੇ ਆਹ ਬਾਈ ਫਿਰ ਇਹਦਾ ਕੀ ਰੇਟ ਆ ਇਹਦਾ?
ਇਹਦੀ ਵੀ ਆਪਣੇ ਕੋਲ ਏਜੰਸੀ ਹੈਗੀ ਆ, ਤੁਹਾਨੂੰ ਨਵਾਂ ਪੀਸ ਦਿਖਾ ਦਿੰਦੇ ਆ ਇਹ।
ਅੱਛਾ, ਠੀਕ ਆ।
ਤੇ ਹਾਂ,
ਇਹਦਾ ਇਹ ਨਵਾਂ ਬਾਈ ਜਮਾ?
ਜਮਾ ਨਵਾਂ ਟਰੈਕਟਰ ਹੈ ਤਾਂ, ਬਿਲਿੰਗ ਵੀ ਹੋਣੀ ਹੈ ਇਹਦੀ ਹਲੇ।
ਠੀਕ ਆ। ਕਿੰਨੇ ਮਾਡਲ ਆ ਬਾਈ?
ਇਹਦੀ ਏਜੰਸੀ ਆਪਣੇ ਕੋਲ, ਇਹਦਾ ਤੁਹਾਨੂੰ ਪ੍ਰਾਈਸ ਦੱਸ ਦਿੰਦੇ ਆ, 5,90,000 ਰੁਪਇਆ ਪ੍ਰਾਈਸ ਹੈ ਇਹਦਾ।
ਅੱਛਾ, 5,90,000 ਰੁਪਏ। ਕਿੰਨਾ, 23 ਮਾਡਲ ਹੈ ਕਿ ਬਾਈ?
23 ਮਾਡਲ ਹੈ ਜੀ ਇਹ,
23 ਮਾਡਲ ਆ ਜੀ, 23 ਮਾਡਲ ਤੇ ਟਰੈਕਟਰ ਆ 5, ਕਿੰਨਾ ਸੀ ਬਾਈ?
5,90,000 ਦਾ।
5,90,000 ਰੁਪਏ ਦਾ ਰੇਟ ਆ ਜੀ। ਤੁਸੀਂ ਟਰੈਕਟਰ ਦੇਖ ਲਓ ਬਾਕੀ, ਤੇ ਜਮਾ ਨਵਾਂ ਟਰੈਕਟਰ ਆ ਨਾ ਜੀ। ਤੇ ਇਹਨਾਂ ਕੋਲ ਏਜੰਸੀ ਆ ਬਾਈਆਂ ਦੇ ਕੋਲ, ਜਮਾ ਨਵੇਂ ਮਿਲ ਜਾਣਗੇ, ਦੇਖ ਸਕਦੇ ਹੋ ਤੁਸੀਂ।
ਹਾਂਜੀ,
ਫੇਰ ਆ ਗਏ ਜੀ ਇੱਧਰਲੇ ਪਾਸੇ,
ਇਹ 246, ਇਹ ਵੀ ਮੈਸੀ ਦਾ 2024 ਮਾਡਲ ਹੈ।
ਇਹ 2024 ਮਾਡਲ ਆ, ਇਹਦਾ ਹੁਣ ਜਮਾ ਹੀ ਨਵਾਂ ਫਿਰ ਤਾਂ
ਇਹ ਵੀ 0 ਮੀਟਰ ਹੈ, ਇਹਦੀ ਬਿਲਿੰਗ ਕਰਨੀ ਆਪਾਂ। ਇਹਦੀ ਡਿਮਾਂਡ ਹੈਗੀ ਆ 8.5 ਲੱਖ ਰੁਪਇਆ।
8.5 ਲੱਖ ਰੁਪਏ। ਇਹ ਤਾਂ ਫਿਰ ਕਿਸੇ ਦੇ ਹੱਥੀਂ ਚੱਲਿਆ ਨਹੀਂ, ਤਾਂ ਜਮਾ ਨਵਾਂ ਹੀ ਹੈ ਨਾ।
ਇਹ ਤਾਂ ਜਮੇ ਨਵੇਂ ਆ ਦੋਨੇ, ਜਮਾ ਨਵੇਂ।
ਇਹ ਤਾਂ ਨਵੇਂ ਵਾਲਾ ਹਿਸਾਬ ਆ ਗਿਆ ਜੀ, ਜਮਾ ਨਵਾਂ। ਇਹਨਾਂ ਦੇ ਕੋਲ ਏਜੰਸੀ ਹੈ ਬਾਈ ਪ੍ਰੀਤ ਤੇ ਮੈਸੀ ਦੀ ਬਾਈਆਂ ਕੋਲੇ।
ਹਾਂਜੀ,
ਤੇ ਫੇਰ ਆ ਗਿਆ ਸੋਨਾਲੀਕਾ, ਇੱਧਰਲੇ ਪਾਸੇ ਦਿਖਾ ਦਿਓ ਜੀ, ਸੋਨਾਲੀਕਾ ਆ ਗਿਆ, ਇਹਦੇ ਬਾਰੇ ਦੱਸੋ ਜੀ।
ਇਹ ਆਪਣੇ ਕੋਲ ਪਿਛਲੀ ਵੀਡੀਓ 'ਚ ਵੀ ਹੈਗਾ ਸੀ ਤੇ ਉਦੋਂ ਇਹਦੇ ਪੇਪਰ ਨਹੀਂ ਸੀ ਰੈਡੀ ਤੇ ਨਾ ਇਹਦੀ ਆਰਸੀ ਆਈ ਸੀ।
ਜੀ
ਹੁਣ ਇਹਦੀ ਆਰਸੀ ਵਗੈਰਾ ਸਾਰਾ ਕੁਝ ਅਵੇਲੇਬਲ ਆਪਣੇ ਕੋਲੇ ਤੇ 2021 ਮਾਡਲ ਆ, ਇਹਦੀ ਡਿਮਾਂਡ ਹੈਗੀ ਆ 7,85,000 ਰੁਪਇਆ।
ਠੀਕ ਹੈ ਜੀ। ਜੀ, 7,85,000 ਰੁਪਏ ਡਿਮਾਂਡ ਹੈ ਜੀ, 2021 ਮਾਡਲ ਆ। ਫਿਰ ਆ ਗਿਆ ਮੈਸੀ 9500।
ਹਾਂਜੀ, ਇਹ 9500 ਸਮਾਰਟ 2021 ਮਾਡਲ ਆ, ਫੁੱਲ ਟੌਪ ਮਾਡਲ ਹੈਗਾ ਤੇ 1500 ਘੰਟਾ ਚੱਲਿਆ ਹੈਗਾ।
ਹਾਂਜੀ ਜੀ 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 ਹਾਂਜੀ,
ਇਹਦੀ ਡਿਮਾਂਡ ਹੈਗੀ ਆ 7,35,000 ਰੁਪਇਆ।
7,35,000 ਰੁਪਏ। ਫਿਰ ਆ ਗਿਆ ਜੀ ਅਰਜਨ 605 ਅਲਟਰਾ ਹਨਾ।
ਹਾਂਜੀ, ਇਹ ਮੈਟ ਆ ਜੀ।
ਅੱਛਾ,
ਹਾਂ, ਇਹ 2014 ਮਾਡਲ ਆ, ਪੰਜਾਬ ਨੰਬਰ ਆ, ਟਾਇਰ ਇਹਨੂੰ ਪਿਛਲੇ ਨਵੇਂ ਲੱਗੇ, ਅਗਲੇ ਇਹਦੇ ਨਾਲ ਦੇ ਹੋਣੇ ਆ।
ਠੀਕ ਆ। ਅਗਲੇ ਨਾਲ ਦੇ, ਪਿਛਲੇ ਨਵੇਂ ਲੱਗੇ।
ਹਾਂ, 2014 ਮਾਡਲ ਆ ਤੇ ਇਹਦੀ ਡਿਮਾਂਡ ਹੈਗੀ 4,75,000 ਰੁਪਇਆ।
4,75,000 ਰੁਪਏ ਡਿਮਾਂਡ ਆ ਬਈ। ਟਰੈਕਟਰ ਤੁਸੀਂ ਦੇਖਣ ਵਾਲੇ ਬਣੋ, ਟਰੈਕਟਰ ਇਹਨਾਂ ਦੇ ਕੋਲ ਇੰਨਾ ਖੜਾ ਹੋਵੇ, ਤੁਸੀਂ ਰੋਟੀ ਛੱਡ ਕੇ ਟਰੈਕਟਰ ਦੇਖ ਲਓ ਹਨਾ ਬਈ। ਇੱਕ ਹਿਸਾਬ ਦੇ ਤੁਸੀਂ ਐਂ ਲਾ ਲਓ ਹਿਸਾਬ ਵੀ ਤੁਹਾਡਾ ਕੰਮ ਰਹਿ ਜਾਊਗਾ, 20-25 ਮਿੰਟ ਕਿਤੇ ਨਹੀਂ ਗਏ।
ਹਾਂਜੀ,
ਇੱਧਰਲੇ ਪਾਸੇ ਦੇਖ ਲਓ ਜੀ।
ਇਹ 2009 ਮਾਡਲ ਹੈ ਜੀ ਮੈਸੀ, ਪਿਛਲੀ ਵੀਡੀਓ 'ਚ ਵੀ ਇਹ ਹੈਗਾ ਸੀ ਆਪਣੇ ਕੋਲੇ ਤੇ ਇਹਦੀ ਡਿਮਾਂਡ ਹੈਗੀ ਆ 3,25,000 ਰੁਪਿਆ, ਪੰਜਾਬ ਨੰਬਰ ਆ।
ਜੀ 3 ਲੱਖ 3,25,000 ਰੁਪਇਆ, ਪੰਜਾਬ ਨੰਬਰ ਹੈ ਜੀ।
ਹਾਂਜੀ ਹਾਂਜੀ।
ਫਿਰ ਆ ਗਿਆ ਪ੍ਰੀਤ ਬਾਈ, ਨਵਾਂ ਜਮੇ ਨਵੇਂ ਤਾਂ।
ਇਹ 2022 ਮਾਡਲ ਆ ਜੀ, ਇਹ 50 ਕੁ ਘੰਟੇ ਚੱਲਿਆ।
ਅੱਛਾ, ਨਵਾਂ ਹੀ ਹੈ ਫਿਰ ਇੱਕ ਹਿਸਾਬ ਦਾ।
ਹਾਂ, 3 ਸਪੀਡ ਆ, ਸਾਈਡ ਸ਼ਿਫਟ ਗੇਅਰ ਆ, 2022 ਮਾਡਲ ਆ, ਆਰਸੀ ਬਣੀ ਹੋਈ ਆ ਤੇ ਮੰਨ ਕੇ ਚੱਲੋ ਇਹ ਡੈਮੋ ਵਾਲਾ ਟਰੈਕਟਰ ਹੀ ਆ ਤੇ ਇਹਦੀ ਡਿਮਾਂਡ ਹੈਗੀ ਆ 6,35,000 ਰੁਪਿਆ।
ਜੀ ਜੀ, ਠੀਕ ਹੈ ਜੀ। ਡੈਮੋ ਵਾਲਾ ਟਰੈਕਟਰ ਜੀ। ਤੇ ਬਾਈ ਜਿਵੇਂ ਆਪਣੇ ਕੋਲ ਟਰੈਕਟਰ ਕੋਈ ਲੈ ਕੇ ਜਾਂਦਾ ਤੇ ਕਾਗਜ਼ ਪੱਤਰ ਮੌਕੇ ਤੇ ਮਿਲ ਜਾਂਦੇ ਆ ਉਹਦੇ, ਕੋਈ ਦਿੱਕਤ ਤਾਂ ਨਹੀਂ ਆਉਂਦੀ?
ਹਾਂ ਹਾਂਜੀ ਹਾਂਜੀ, ਮੌਕੇ ਤੇ ਮਿਲ ਜਾਂਦੇ ਹੈਗੇ। ਜੇ ਮੰਨ ਕੇ ਚੱਲੋ ਕਈ ਵਾਰੀ ਕੋਈ ਦਿੱਕਤ ਆਉਂਦੀ ਹੈਗੀ, ਆਰਸੀ ਨਹੀਂ ਵੀ ਆਈ ਹੁੰਦੀ ਸਾਡੇ ਕੋਲ, ਤਾਂ ਉਦੋਂ ਆਪਾਂ ਨੂੰ ਅਗਲੇ ਨੂੰ ਪੇਮੈਂਟ 'ਚੋਂ 1 ਲੱਖ ਰੁਪਈਆ ਛੱਡ ਦਿੰਦੇ ਆ ਵੀ ਜਦੋਂ ਆਰਸੀ ਆ ਗਈ ਉਦੋਂ ਪੇਮੈਂਟ ਲੈ ਲਾਂਗੇ।
ਬਾਅਦ ਚੋਂ ਲੈ ਲਿਓ। ਠੀਕ ਹੈ, ਆ ਵੀ ਹਿਸਾਬ ਸਹੀ ਹੈ ਜੀ। ਤੇ ਬਾਕੀ ਫੋਰਡ ਆ ਗਏ ਜੀ ਇਧਰਲੇ ਪਾਸੇ 3230।
ਹਾਂਜੀ ਹਾਂਜੀ, ਇਹ 2004 ਮਾਡਲ ਹੈ ਜੀ, ਪਿੱਛੇ ਇਹਨੂੰ ਵੇਟ ਲੱਗਿਆ ਲੋਹੇ ਦੇ ਤੇ ਟਾਇਰ 14 ਵਾਲੇ ਪਾਏ ਹੋਏ ਆ ਤੇ ਇਹਦੀ ਡਿਮਾਂਡ ਹੈਗੀ ਆ 2,45,000 ਰੁਪਈਆ।
ਠੀਕ ਹੈ ਜੀ। ਅੱਛਾ ਜੀ, 2,45,000 ਰੁਪਏ ਦੀ ਡਿਮਾਂਡ ਹੈ ਜੀ। ਫਿਰ ਆ ਗਿਆ ਮਹਿੰਦਰਾ 605 DI ਜੀ।
ਹਾਂਜੀ, ਇਹ 2015 ਮਾਡਲ ਹੈ ਜੀ, 3 ਸਪੀਡ ਆ ਤੇ ਇਹਦੀ ਡਿਮਾਂਡ ਹੈਗੀ ਆ 5,10,000 ਰੁਪਇਆ।
ਠੀਕ ਹੈ ਜੀ, 5,10,000 ਰੁਪਏ ਦੀ ਡਿਮਾਂਡ ਹੈ ਜੀ। ਫਿਰ ਆ ਗਿਆ ਪ੍ਰੀਤ ਇੱਧਰਲੇ ਪਾਸੇ ਜੀ, ਦਿਖਾ ਦਿਓ ਜੀ।
ਇਹ 2016 ਮਾਡਲ ਹੈ ਜੀ, 7549 ਤੇ 75 HP ਦੇ ਵਿੱਚ ਆ, ਫੁੱਲ ਟੌਪ ਮਾਡਲ ਆ ਤੇ ਇਹਦੀ ਡਿਮਾਂਡ ਵੀ 6.5 ਲੱਖ ਰੁਪਏ ਆ।
ਜੀ ਜੀ ਜੀ, 75 ਹਾਰਸ ਪਾਵਰ ਆ ਤੇ 4x4 ਆ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਵੇਟ ਬੂਟ ਲੱਗੇ ਹੋਏ ਆ ਮੂਹਰੇ। ਤੇ ਬਾਕੀ ਬਈ ਹੋਰ ਟਰੈਕਟਰ ਹੈਗੇ ਆ ਕੋਈ ਆਪਣੇ ਕੋਲ ਬਾਹਰ ਬੂਰ ਖੜੇ?
ਹਾਂ, ਬਾਹਰ ਹੈਗੇ ਹੈਗੇ। ਇੱਕ ਤਾਂ ਆਪਣੇ ਕੋਲੇ ਜੀ ਤੁਹਾਨੂੰ ਦੱਸ ਦਿੰਦੇ ਆ, ਛੋਟੇ ਟਰੈਕਟਰਾਂ ਦੇ ਵਿੱਚ 735 ਸਵਰਾਜ ਆਗਾ ਤੇ 97 ਮਾਡਲ ਆ, ਟਾਇਰ ਨਵੇਂ ਆ ਤੇ ਉਹਦੀ ਡਿਮਾਂਡ ਹੈਗੀ ਹੈਗੀ 1,35,000 ਰੁਪਈਆ।
ਜੀ। ਠੀਕ ਹੈ ਜੀ,
ਇੱਕ ਆਪਣੇ ਕੋਲ ਟਰੈਕਟਰ ਹੈਗਾ ਗਾ ਜੌਂਡੀਅਰ ਗੇਅਰ ਪ੍ਰੋ 2021 ਮਾਡਲ 5310, ਉਹ 1200 ਘੰਟਾ ਚੱਲਿਆ, ਉਹਦੀ ਡਿਮਾਂਡ ਹੈਗੀ ਹੈਗੀ 8,25,000 ਰੁਪਇਆ।
ਠੀਕ ਹੈ ਬਾਈ, 8,25,000 ਰੁਪਏ। ਸਾਰੇ ਤਰ੍ਹਾਂ ਦੇ ਬਾਈ ਤੁਹਾਨੂੰ ਟਰੈਕਟਰ ਇੱਥੇ ਮਿਲ ਜਾਣਗੇ।
ਹਾਂਜੀ
ਛੋਟੇ ਕਿਸਾਨ ਨੂੰ ਛੋਟੇ ਚਾਹੀਦੇ ਆ, ਵੱਡੇ ਕਿਸਾਨ ਨੂੰ ਵੱਡੇ, ਸਾਰੇ ਤਰ੍ਹਾਂ ਦੇ A to Z ਜਿਹੜਾ ਟਰੈਕਟਰ ਤੁਹਾਨੂੰ ਜਿਵੇਂ ਚਾਹੀਦਾ ਉਸ ਹਿਸਾਬ ਨਾਲ ਉਸ ਹਾਲਤ ਦੇ ਵਿੱਚ ਮਿਲ ਜੂਗਾ।
ਹਾਂਜੀ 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 ਹਾਂਜੀ।
ਤੇ ਬਾਕੀ ਵੀ ਇੰਜਨ ਗੇਅਰ ਦੇ ਟਰੈਕਟਰ ਦੀ ਫੁੱਲ ਗਾਰੰਟੀ ਹੁੰਦੀ ਹੈ,
ਇੰਜਨ ਗੇਅਰ ਦੀ ਇੱਥੇ ਅਗਲਾ ਬਾਹ ਕੇ ਤਸੱਲੀ ਕਰ ਸਕਦਾ ਜੀ, ਬਾਕੀ ਪੁਰਾਣੇ ਟਰੈਕਟਰ ਹੈਗੇ, ਸਾਰਿਆਂ ਦੀ ਗਾਰੰਟੀ ਫੁੱਲ ਹੀ ਹੈਗੀ।
ਗਾਰੰਟੀ ਫੁੱਲ ਹੀ ਆ ਸਾਰੀ ਨਾ। ਚੰਗੇ ਟਰੈਕਟਰ ਆ ਬਾਈ, ਮੈਨੂੰ ਤਾਂ ਕੋਈ ਪੁਰਾਣਾ ਲੱਗਿਆ ਹੀ ਨਹੀਂ ਜਿੰਨੇ ਮੈਂ ਟਰੈਕਟਰ ਦੇਖਿਆ, ਸਾਰੇ ਹਾਲਤ ਵਜੋਂ ਨਵੇਂ ਹੀ ਪਏ ਆ ਸਾਰੇ ਨਾ ਜੀ।
ਹਾਂ, ਆਪਾਂ ਇੱਥੋਂ ਇੱਕ ਵਾਰ ਫੁੱਲ ਤਸੱਲੀ ਕਰਾ ਕੇ ਭੇਜਾਂਗੇ।
ਤੇ ਬਾਕੀ ਰੰਗ ਪੇਂਟ ਦੀ ਓਰੀਜਨਲ ਦੀ ਸਾਰੀ ਗਾਰੰਟੀ
ਰੰਗ ਪੇਂਟ ਦੀ ਜਿੱਥੋਂ ਹੋਇਆ ਹੋਣਾ ਉੱਥੋਂ ਆਪਾਂ ਅਗਲੇ ਨੂੰ ਪਹਿਲਾਂ ਹੀ ਦੱਸ ਦਾਂਗੇ ਵੀ ਇੱਥੋਂ ਪੇਂਟ ਹੋਇਆਗਾ,
ਉਹ ਦੱਸ ਦੋਗੇ ਨਾ? ਜੀ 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 ਬਈ, ਸਾਰਾ ਉਹਲਾ ਤੁਹਾਨੂੰ ਦੱਸ ਦਿੱਤਾ ਜਾਊਗਾ ਜੇ ਕੋਈ ਚੱਕਰ ਹੁੰਦਾ ਨਾ ਮਾੜਾ ਮੋਟਾ ਵੀ ਇੱਥੋਂ ਰੰਗ ਹੋਇਆ ਤੇ ਉਸ ਹਿਸਾਬ ਨਾਲ ਵੀ ਉਹਦਾ ਰੇਟ ਆਊਗਾ ਨਾ ਬਾਈ ਜੀ।
ਉਹ ਸਾਡਾ ਦੱਸ ਦਾਂਗੇ। ਹਾਂਜੀ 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 ਹਾਂਜੀ।
ਸ਼ੇਅਰ ਕਰ ਦਿਓ ਮਿੱਤਰੋ ਦੱਬ ਕੇ।
ਤੇ ਇੱਕ ਆਪਣੇ ਕੋਲੇ ਆ ਰੋਟਾਵੇਟਰ ਵੀ ਸੇਲ ਤੇ ਆ, ਇਹ 2 ਸੀਜ਼ਨ ਚੱਲਿਆਗਾ, 21 ਮਾਡਲ ਹੈ।
ਅੱਛਾ, ਆ ਵੀ ਸੇਲ ਆ ਜੀ। ਜੀ, ਅੱਛਾ ਠੀਕ ਹੈ, 21 ਮਾਡਲ ਦਾ 2 ਸੀਜ਼ਨ ਚੱਲਿਆ,
ਹਾਂ, ਤੇ ਇਹਦੀ ਡਿਮਾਂਡ 85,000 ਰੁਪਇਆ।
ਇਹਦੀ 85,000 ਰੁਪਈਆ। ਲੈ ਵੀ 85,000 ਰੁਪਈਆ ਡਿਮਾਂਡ ਆ ਇਹਦੀ।
ਹਾਂਜੀ ਹਾਂਜੀ
ਤੇ ਬਾਕੀ ਸੰਪਰਕ ਕਰ ਲਿਓ ਜੇ ਕਿਸੇ ਨੇ ਵੀ ਲੈਣਾ ਤਾਂ।
ਹਾਂਜੀ
ਤੇ ਸ਼ੇਅਰ ਕਰਿਓ ਮਿੱਤਰੋ ਦੱਬ ਕੇ ਵੀਡੀਓ ਨੂੰ, ਜਿੰਨੇ ਬੰਦੇ ਸ਼ੇਅਰ ਕਰਨਗੇ ਇਹ 'ਚ ਤੁਹਾਡਾ ਹੀ ਫਾਇਦਾ ਨਾ।
ਹਾਂਜੀ
ਤੇ ਸ਼ੇਅਰ ਕਰਕੇ ਆ ਕੇ ਬਾਈਆਂ ਨੂੰ ਜੇ ਕਿਸੇ ਨੇ ਟਰੈਕਟਰ ਲੈਣਾ ਸਕਰੀਨਸ਼ਾਟ ਦਿਖਾ ਦਿਓ, ਤੁਹਾਡਾ ਮਾਨਤਾਨ ਹੋ ਜਾਊਗਾ ਜੀ।
ਹਾਂਜੀ ਹਾਂਜੀ।
ਤੇ ਮਾੜਾ ਜਿਹਾ ਕੰਟੈਕਟ ਨੰਬਰ ਵੀਰੇ ਬੋਲ
ਆਪਣਾ ਨੰਬਰ ਹੈਗਾ 81465 85963 ਤੇ ਦੂਸਰਾ ਨੰਬਰ ਆ 98152 85869।
ਜੀ। ਜੀ ਜੀ, ਇਹ ਨੰਬਰਾਂ ਤੇ ਬਾਈ ਤੁਸੀਂ ਸੰਪਰਕ ਕਰਨਾ, ਤੁਸੀਂ ਫੋਨ ਲਾ ਲਿਓ ਤੇ ਤੁਹਾਨੂੰ ਮੰਨ ਕੇ ਚਲੋ ਯਾਰ ਜੇ 30 ਟਰੈਕਟਰ ਤਾਂ ਖੜੇ ਹੀ ਹੋਣਗੇ ਬਾਈ, ਟਰੈਕਟਰ ਇਹਨਾਂ ਕੋਲ ਰੂਟੀਨ ਦੇ ਵਿੱਚ ਟਰੈਕਟਰ ਆਉਂਦੇ ਜਾਂਦੇ ਰਹਿੰਦੇ ਆ।
ਹਾਂਜੀ ਹਾਂਜੀ ਹਾਂਜੀ
ਤੇ ਤੁਸੀਂ ਬਾਈ ਟਰੈਕਟਰ ਲੈਣ ਵਾਲੇ ਬਣਿਓ, ਟਰੈਕਟਰ ਤੁਹਾਨੂੰ ਹਰੇਕ ਤਰ੍ਹਾਂ ਦਾ ਮਿਲ ਜੂਗਾ ਇੱਥੋਂ।
ਹਾਂਜੀ ਹਾਂਜੀ ਹਾਂਜੀ
ਤੇ ਜਦੋਂ ਮਰਜ਼ੀ ਆ ਕੇ ਤਾਂ ਤਸੱਲੀ ਕਰ ਲਿਓ, ਚਾਹੇ 2 ਘੰਟੇ ਟਰੈਕਟਰ ਨੂੰ ਦੇਖ ਲਓ ਹਨਾ, ਵੀ ਦੇਖ ਪਰਖ ਲਿਓ, ਕੋਈ ਚੱਕਰ ਨਹੀਂ ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਤਸੱਲੀ ਕਰੇ ਅਗਲਾ।
ਜੀ ਜੀ, ਸ਼ੇਅਰ ਕਰ ਦਿਓ ਮਿੱਤਰੋ ਦੱਬ ਕੇ। ਬਾਈ ਲੋਕੇਸ਼ਨ ਇੱਕ ਵਾਰ ਬੋਲ ਦਿਓ।
ਲੋਕੇਸ਼ਨ ਆਪਣੀ ਹੈਗੀ ਆ ਬਰਨਾਲੇ ਦੇ ਨਾਲ ਸੰਘੀੜਾ ਪਿੰਡ ਆ। ਜਦੋਂ ਲੁਧਿਆਣੇ ਆਉਣੇ ਆ, ਰਾਏਕੋਟ ਰੋਡ ਦੇ ਉੱਪਰ ਆਉਣਾਗਾ, ਤੇ ਜਦੋਂ ਮੋਗੇ ਸਾਈਡ ਤੋਂ ਆਉਣਾਗਾ ਉਦੋਂ ਤਰਕਸ਼ੀਲ ਚੌਂਕ ਹੋ ਕੇ ਆਉਣਾ ਪੈਂਦਾਗਾ, ਤੇ ਜਦੋਂ ਇਧਰੋਂ ਬਠਿੰਡਾ ਸਾਈਡ ਤੋਂ ਆਉਣਾ ਉਦੋਂ ਹੰਡਿਆਏ ਹੋ ਕੇ ਆਉਣਾ ਪੈਂਦਾ।
ਠੀਕ ਹੈ ਜੀ ਬਾਈ, ਇਹ ਤੁਸੀਂ ਆ ਸਕਦੇ ਹੋ, ਬਾਕੀ ਪੁੱਛ ਵੀ ਲਿਓ ਹਨਾ, ਕਿਸੇ ਨੇ ਪੁੱਛਣਾ ਇਸ ਪਿੰਡ 'ਚ ਆ ਕੇ ਪੁੱਛ ਲਓ ਤਾਂ ਤੁਹਾਨੂੰ ਦੱਸ ਦੇਣਗੇ ਬੰਦੇ ਨਾ। ਤੇ ਸ਼ੇਅਰ ਕਰਿਓ ਦੱਬ ਕੇ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
ਓਕੇ ਜੀ।